ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀਓ, ਹੁਣ ਆਪਾਂ ਦੇਖਦੇ ਹਾਂ ਕਿ ਜੋ ਸੋਸ਼ਲ ਮੀਡੀਆ 'ਤੇ ਕਾਫੀ ਦਿਨਾਂ ਤੋਂ ਇੱਕ ਮਸਲਾ ਬਹੁਤ ਜ਼ਿਆਦਾ ਭਖਿਆ ਹੋਇਆ ਹੈ। ਕੁਝ ਦਿਨ ਪਹਿਲਾਂ ਸਾਨੂੰ ਪਤਾ ਹੈ ਕਿ 21 ਤਰੀਕ ਨੂੰ ਯੋਗਾ ਦਿਵਸ ਮਨਾਇਆ ਜਾਂਦਾ ਹੈ। ਉਸ ਦਿਨ ਯੋਗਾ ਦਿਨ ਵਾਲੇ ਉਸ ਦਿਨ ਇੱਕ ਅਰਚਨਾ ਨਾਂ ਦੀ ਬੀਬੀ, ਜੋ ਕਿ ਦਰਬਾਰ ਸਾਹਿਬ ਦੀਆਂ ਪਰਿਕਰਮਾ ਦੇ ਵਿੱਚ ਆ ਕੇ ਯੋਗਾ ਕਰਦੀ ਹੈ। ਅਸੀਂ ਦੇਖਿਆ ਹੈ ਕਿਤੇ ਬੈਠ ਕੇ ਪਦਮਾਸਨ ਦੇ ਵਿੱਚ ਬੈਠੀ ਹੈ ਅਤੇ ਉਹਦੀਆਂ ਫੋਟੋਆਂ ਸੀਸ ਆਸਣ ਦੇ ਵਿੱਚ ਹੈ। ਉਸਨੇ ਲੱਤਾਂ ਉੱਪਰ ਨੂੰ ਚੱਕੀਆਂ ਹੋਈਆਂ ਅਤੇ ਉਹਨਾਂ ਦੀ ਪਿੱਠ ਦਰਬਾਰ ਸਾਹਿਬ ਵੱਲ ਹੈ। ਇਹ ਸਭ ਨੇ ਅਸੀਂ ਸੋਸ਼ਲ ਮੀਡੀਆ 'ਤੇ ਬਹੁਤ ਦੇਖਿਆ, ਪਰ ਇਹ ਬਹੁਤ ਹੀ ਮੰਦਭਾਗੀ ਘਟਨਾ ਹੈ, ਕਿਉਂਕਿ ਇਹ ਮਰਿਆਦਾ ਦੀਆਂ ਧੱਜੀਆਂ ਉਡਾਈਆਂ ਜਾ ਰਹੀਆਂ ਹਨ। ਇਹਦੇ ਵਿੱਚ ਜੇ ਅਸੀਂ ਦੇਖੀਏ, ਨਲਾਇਕੀ ਕਿਸ ਦੀ ਹੈ? ਨਲਾਇਕੀ ਦੇਖਿਆ ਜਾਵੇ ਸਾਡੀ ਸ਼੍ਰੋਮਣੀ ਕਮੇਟੀ ਦੀ ਸਭ ਤੋਂ ਵੱਡੀ ਨਲਾਇਕੀ ਹੈ, ਕਿਉਂਕਿ ਉਹਨਾਂ ਨੇ ਚੱਪੇ ਚੱਪੇ 'ਤੇ, ਜਗ੍ਹਾ ਜਗ੍ਹਾ 'ਤੇ ਜੋ ਉਹਨਾਂ ਦੇ ਸੇਵਾਦਾਰ ਹੁੰਦੇ ਆ, ਜੋ ਟਾਸਕ ਫੋਰਸ ਦੇ ਜਵਾਨ ਹੁੰਦੇ ਆ, ਜਿਨ੍ਹਾਂ ਨੂੰ ਆਪਾਂ ਸੇਵਾਦਾਰ ਕਹਿੰਦੇ ਹਾਂ, ਬਰਛੇ ਲੈ ਕੇ ਥਾਂ ਥਾਂ 'ਤੇ ਖੜ੍ਹੇ ਹੁੰਦੇ ਆ। ਉਸ ਸਮੇਂ ਉਹ ਕਿੱਥੇ ਸੀ? ਉਹਨਾਂ ਨੇ ਕਿਉਂ ਨਹੀਂ ਰੋਕਿਆ ਉਸ ਬੀਬੀ ਨੂੰ? ਕਿਉਂਕਿ ਇਹ ਨਲਾਇਕੀ ਸਾਡੀ ਸ਼੍ਰੋਮਣੀ ਕਮੇਟੀ ਦੀ ਆ, ਕਿਉਂਕਿ ਜਦੋਂ ਇੱਕ ਆਦਮੀ ਇਸ ਤਰ੍ਹਾਂ ਪੁੱਠਾ ਸਿੱਧਾ ਹੋ ਕੇ ਦਰਬਾਰ ਸਾਹਿਬ ਦੀਆਂ ਪਰਿਕਰਮਾ ਦੇ ਵਿੱਚ ਯੋਗਾ ਕਰ ਸਕਦਾ, ਜਿਸ ਸਮੇਂ ਉਹ ਅਰਚਨਾ ਨਾਮ ਦੀ ਗੁਜਰਾਤ ਦੀ ਲੜਕੀ ਹੈ ਜੋ ਯੋਗਾ ਕਰ ਰਹੀ ਹੈ, ਅਸੀਂ ਦੇਖਿਆ ਹੈ ਯੋਗਾ ਕਰਦੇ ਸਮੇਂ ਉਸ ਨੇ ਆਪਣੀਆਂ ਫੋਟੋਆਂ ਖਿਚਾਈਆਂ, ਜੋ ਕਿ ਇੰਸਟਾਗ੍ਰਾਮ 'ਤੇ ਉਹਨਾਂ ਨੇ ਵਾਇਰਲ ਵੀ ਕੀਤੀਆਂ, ਅਤੇ ਉਹ ਫੋਟੋਆਂ ਦੇ ਵਿੱਚ ਅਸੀਂ ਦੇਖਦੇ ਹਾਂ ਉਹਨਾਂ ਦੀ ਪਿੱਠ ਸ੍ਰੀ ਹਰਿਮੰਦਰ ਸਾਹਿਬ ਵੱਲ ਹੈ ਅਤੇ ਮੂੰਹ ਕੈਮਰੇ ਵੱਲ ਹੈ, ਕਿਉਂਕਿ ਮਰਿਆਦਾ ਦੀਆਂ ਧੱਜੀਆਂ ਉਡਾ ਦਿੱਤੀਆਂ ਹਨ। ਬਹੁਤ ਮੰਦਭਾਗੀ ਘਟਨਾ ਹੈ। ਸਾਡੀ ਸ਼੍ਰੋਮਣੀ ਕਮੇਟੀ ਦੀ ਬਹੁਤ ਵੱਡੀ ਨਲਾਇਕੀ ਹੈ। ਅੱਜ ਜੇ ਅਸੀਂ ਦੇਖਦੇ ਹਾਂ, ਇੱਕ ਬੀਬੀ ਯੋਗਾ ਕਰ ਸਕਦੀ ਹੈ ਅਤੇ ਕੱਲ੍ਹ ਨੂੰ ਕੰਜਰੀਆਂ ਵੀ ਨੱਚ ਸਕਦੀਆਂ ਨੇ। ਪਰਿਕਰਮਾ ਦੇ ਵਿੱਚ ਕੰਜਰੀਆਂ ਨੱਚਣਗੀਆਂ ਅਤੇ ਉਹ ਬਾਅਦ ਦੇ ਵਿੱਚ ਮਾਫੀ ਮੰਗ ਲੈਣਗੀਆਂ, ਕਿਉਂਕਿ ਹੁਣ ਅਸੀਂ ਦੇਖਦੇ ਹਾਂ, ਕਹਿੰਦੇ ਉਹ ਉਸ ਅਰਚਨਾ ਨਾਂ ਦੀ ਬੀਬੀ ਨੇ ਕਿ ਮਾਫੀ ਮੰਗ ਲਈ ਹੈ। ਕੀ ਮਾਫੀ ਮੰਗ ਲੈਣ ਨਾਲ ਸਾਰਾ ਕੁਝ ਖਤਮ ਹੋ ਜਾਂਦਾ ਹੈ? ਇੱਦਾਂ ਦਾ ਅਸੀਂ ਕੋਈ ਵੀ ਗਲਤੀ ਕਰਾਂਗੇ ਕਿ ਬਾਅਦ ਦੇ ਵਿੱਚ ਮਾਫੀ ਮੰਗ ਲੈਣ ਨਾਲ ਸਭ ਕੁਝ ਖਤਮ ਹੋ ਜਾਏਗਾ?
ਕੱਲ੍ਹ ਨੂੰ ਤਾਂ ਫਿਰ ਉੱਥੇ ਕੰਜਰੀਆਂ ਜਾ ਕੇ ਨੱਚਣੀਆਂ ਸ਼ੁਰੂ ਕਰ ਦੇਣਗੀਆਂ ਪਰਿਕਰਮਾ ਦੇ ਵਿੱਚ, ਅਤੇ ਬਾਅਦ ਦੇ ਵਿੱਚ ਉਹ ਮਾਫੀ ਮੰਗ ਲੈਣਗੀਆਂ, ਕਿ ਉਹਦੇ ਨਾਲ ਮਰਿਆਦਾ ਦੁਬਾਰੇ ਬਣ ਜਾਏਗੀ? ਪਰ ਨਹੀਂ, ਜੋ ਸਿੱਖਾਂ ਦੇ ਹਿਰਦੇ ਵਲੂੰਧਰੇ ਗਏ ਨੇ ਇਸ ਘਟਨਾ ਦੇ ਨਾਲ, ਸਿੱਖਾਂ ਨੂੰ ਬਹੁਤ ਜ਼ਿਆਦਾ ਦੁੱਖ ਲੱਗਿਆ ਹੈ ਕਿ ਇਹੋ ਜਿਹੀ ਘਟਨਾ ਨਹੀਂ ਸੀ ਹੋਣੀ ਚਾਹੀਦੀ। ਪਰ ਸਾਡੀ ਕਮੇਟੀ ਦੇ ਜੋ ਮੁਲਾਜ਼ਮ ਆ, ਉਹ ਕਿੱਥੇ ਸੋਏ ਹੋਏ ਸੀ? ਕਿੱਥੇ ਸੀ ਉਹ? ਜਾਂ ਕੋਈ ਸਾਜ਼ਿਸ਼ ਹੈ? ਕੀ ਚੱਕਰ ਹੈ? ਕਿਉਂ ਨਹੀਂ ਇਹ ਉਸ ਨੂੰ ਰੋਕਿਆ ਗਿਆ? ਕੱਲ੍ਹ ਨੂੰ ਕੋਈ ਹੋਰ ਵੀ ਇਹੋ ਜਿਹੀ ਗਲਤ ਘਟਨਾ ਨੂੰ ਅੰਜਾਮ ਦੇਣ ਤੋਂ ਬਾਅਦ ਫਿਰ ਮਾਫੀ ਮੰਗ ਲੂਗਾ, ਕੀ ਅਸੀਂ ਉਹਨੂੰ ਮਾਫ ਕਰ ਦਿਆਂਗੇ? ਬਹੁਤ ਗਲਤ ਹੈ। ਇੱਦਾਂ ਦੀ ਕਾਰਵਾਈ ਨਾ ਹੋਵੇ, ਕਿਉਂਕਿ ਕਮੇਟੀ ਨੇ ਹੁਕਮ ਦੇ ਰੱਖਿਆ ਕਿ ਮੋਬਾਇਲ ਫੋਨ ਹਰਿਮੰਦਰ ਸਾਹਿਬ ਦੇ ਅੰਦਰ ਨਹੀਂ ਯੂਜ਼ ਕਰਨਾ, ਨਹੀਂ ਵਰਤਣਾ, ਅਤੇ ਫਿਰ ਉਹ ਫੋਟੋਆਂ ਕਿਵੇਂ ਖਿੱਚੀਆਂ ਗਈਆਂ? ਉਹ ਵੀ ਤਾਂ ਮੋਬਾਇਲ ਦੇ ਨਾਲ ਹੀ ਖਿੱਚੀਆਂ ਗਈਆਂ ਹਨ। ਉੱਥੇ ਕਿਉਂ ਮੋਬਾਇਲ ਨੂੰ ਇਸਤੇਮਾਲ ਕਰਨ ਦਿੱਤਾ ਗਿਆ, ਜਦੋਂ ਕਿ ਮੋਬਾਇਲ ਬੰਦ ਕੀਤਾ ਹੋਇਆ ਹੈ? ਅਸੀਂ ਦੇਖਦੇ ਹਾਂ, ਚੱਲ ਉਹ ਮੁਲਾਜ਼ਮਾਂ ਨੂੰ ਡਿਸਮਿਸ ਵੀ ਕਰ ਦੇਣਗੇ ਥੱਲੇ ਵਾਲਿਆਂ ਨੂੰ, ਪਰ ਉੱਪਰਲਿਆਂ ਦੀ ਇਹਦੇ 'ਚ ਜੋ ਗਲਤੀ ਹੈ, ਉਹਨਾਂ ਨੂੰ ਕੀ ਸਜ਼ਾ ਦਿੱਤੀ ਗਈ? ਜੋ ਮੈਨੇਜਰ ਜਾਂ ਪ੍ਰਧਾਨ ਬਣੇ ਬੈਠੇ ਆ, ਉਹਨਾਂ ਨੂੰ ਵੀ ਤਾਂ ਸਜ਼ਾ ਦਿੱਤੀ ਜਾਣੀ ਚਾਹੀਦੀ ਹੈ। ਜਦੋਂ ਅਸੀਂ ਦੇਖਦੇ ਹਾਂ ਕਿ ਫੌਜ ਦੇ ਵਿੱਚ ਵੀ ਜਦੋਂ ਡਿਊਟੀ ਦੌਰਾਨ ਇੱਕ ਸਿਪਾਹੀ ਗਲਤੀ ਕਰਦਾ ਹੈ ਤੇ ਉਹਦੀ ਸਜ਼ਾ ਗਾਰਡ ਕਮਾਂਡਰ ਨੂੰ ਦਿੱਤੀ ਜਾਂਦੀ ਹੈ। ਗਾਰਡ ਕਮਾਂਡਰ ਵੀ ਸਜ਼ਾ ਦਾ ਹੱਕਦਾਰ ਬਰਾਬਰ ਹੀ ਹੋ ਜਾਂਦਾ ਹੈ। ਇਸ ਕਾਰਨ ਜਿਹੜੇ ਉਸਦੇ ਵੱਡੇ ਅਧਿਕਾਰੀ, ਪ੍ਰਧਾਨ, ਸੈਕਟਰੀ ਵਗੈਰਾ ਹੈ, ਤੇ ਫਿਰ ਉਹਨਾਂ ਨੂੰ ਕੀ ਸਜ਼ਾ ਦਿੱਤੀ ਗਈ? ਕਿਉਂਕਿ ਉਹਨਾਂ ਨੇ ਸਾਡੀਆਂ ਸਿੱਖਾਂ ਦੀਆਂ ਭਾਵਨਾਵਾਂ ਦਾ ਘਾਣ ਕੀਤਾ ਹੈ। ਸਾਡੀ ਸ਼੍ਰੋਮਣੀ ਕਮੇਟੀ, ਸਾਡਾ ਸਿੱਖੀ ਦਾ ਧੁਰਾ, ਉਹ ਜਗ੍ਹਾ 'ਤੇ ਇਸ ਤਰ੍ਹਾਂ ਯੋਗਾ ਕੀਤਾ ਜਾ ਰਿਹਾ ਹੈ, ਤੇ ਫਿਰ ਬਾਕੀ ਗੁਰਦੁਆਰਾ ਸਾਹਿਬ ਦਾ ਕੀ ਹੋਊਗਾ? ਜਦੋਂ ਸਾਡਾ ਮੇਨ ਜੋ ਕੇਂਦਰੀ ਸਥਾਨ ਹੈ, ਉਸ ਜਗ੍ਹਾ 'ਤੇ ਹੀ ਸਾਡੀਆਂ ਜੋ ਸਾਰੀ ਮਰਿਆਦਾ ਨੂੰ ਤੋੜ ਦਿੱਤਾ ਜਾਂਦਾ ਹੈ, ਤੇ ਬਾਕੀ ਗੁਰਦੁਆਰਾ ਸਾਹਿਬ ਦਾ ਕੀ ਬਣੂਗਾ? ਉੱਥੇ ਤਾਂ ਫਿਰ ਕੋਈ ਵੀ ਮਰਿਆਦਾ ਭੰਗ ਕਰ ਸਕਦਾ ਹੈ। ਜਦੋਂ ਸਾਡੇ ਮੇਨ ਕੇਂਦਰੀ ਸਥਾਨ, ਜਿਸ ਨੂੰ ਅਸੀਂ ਸਿੱਖ ਧਰਮ ਦੀ ਰਾਜਧਾਨੀ ਮੰਨਦੇ ਹਾਂ ਕਿ ਸਿੱਖਾਂ ਦਾ ਕੇਂਦਰੀ ਸਥਾਨ ਆ, ਸਰਬਉੱਚ ਸਥਾਨ ਮੰਨਿਆ ਜਾਂਦਾ ਗਾ ਸਿੱਖਾਂ ਦੇ ਵਿੱਚ, ਬਹੁਤ ਹੀ ਮੰਦਭਾਗੀ ਘਟਨਾ ਹੈ।
ਜੋ ਕਿ ਇਹੋ ਜਿਹਾ ਨਹੀਂ ਹੋਣਾ ਚਾਹੀਦਾ ਸੀ। ਬਾਰ-ਬਾਰ ਇਹੋ ਜਿਹੀ ਕੋਈ ਉਲਟੀ ਸਿੱਧੀ ਘਟਨਾ ਨੂੰ ਅੰਜਾਮ ਦੇ ਕੇ ਬਾਅਦ ਦੇ ਵਿੱਚ ਮਾਫੀ ਮੰਗ ਲੈਂਦਾ ਹੈ। ਮਾਫੀ ਮੰਗ ਲੈਣ ਨਾਲ ਕੁਛ ਨਹੀਂ ਬਣਦਾ। ਮਾਫੀ ਦਾ ਕਿੱਡੀ ਵੀ ਗਲਤੀ ਕਰਕੇ, ਜਿਵੇਂ ਮੱਸਾ ਰੰਗੜ ਨੇ ਵੀ ਕੰਜਰੀਆਂ ਦਾ ਨਾਚ ਕਰਾਇਆ ਸੀ ਅਤੇ ਸਿੰਘਾਂ ਨੇ ਉਸਦਾ ਸਿਰ ਕਲਮ ਕਰ ਦਿੱਤਾ ਸੀ। ਪਰ ਹੁਣ ਸਾਡੀ ਕੌਮ ਸੌਂ ਚੁੱਕੀ ਹੈ। ਕੁਛ ਸ਼ੁਭ ਚਿੰਤਕ ਹਨ, ਜੋ ਸ਼ੁਭ ਚਿੰਤਕ ਹਨ ਉਹ ਬਹੁਤ ਆਵਾਜ਼ ਬੁਲੰਦ ਕਰਨ ਦੀ ਕੋਸ਼ਿਸ਼ ਕਰਦੇ ਆ, ਪਰ ਉਹਨਾਂ ਦੀ ਆਵਾਜ਼ ਨੂੰ ਦਬਾ ਦਿੱਤਾ ਜਾਂਦਾ ਹੈ, ਉਹਨਾਂ ਦੀ ਆਵਾਜ਼ ਨੂੰ ਨਹੀਂ ਉਠਾਉਣ ਦਿੱਤਾ ਜਾਂਦਾ, ਕਿਉਂਕਿ ਸਾਡੇ ਆਪਣੇ ਲੋਕ ਹੀ ਉਹਨਾਂ ਦੇ ਖਿਲਾਫ ਹੋ ਜਾਂਦੇ ਹਨ ਅਤੇ ਉਹਨਾਂ ਦੀ ਆਵਾਜ਼ ਨੂੰ ਦਬਾ ਦਿੱਤਾ ਜਾਂਦਾ ਹੈ, ਦਬਾ ਦਿੰਦੇ ਹਨ ਅਤੇ ਜੋ ਵਿਰੋਧੀ ਹਨ ਉਹ ਆਪਣੀਆਂ ਸਾਜ਼ਿਸ਼ਾਂ ਦੇ ਵਿੱਚ ਕਾਮਯਾਬ ਹੋ ਜਾਂਦਾ ਹੈ। ਇੱਕ ਤੋਂ ਬਾਅਦ ਇੱਕ ਸਾਜ਼ਿਸ਼ ਰਚ ਕੇ ਅਤੇ ਸਾਡੇ ਇਸ ਨੂੰ ਜੰਗੀਰ ਨੂੰ ਦੇਖਿਆ ਜਾਂਦਾ ਕਿ ਸਿੱਖ ਕੌਮ ਸੁੱਤੀ ਹੈ ਕਿ ਜਾਗਦੀ ਹੈ। ਪਰ ਜਦੋਂ ਸਾਡੇ ਕੇਂਦਰੀ ਅਸਥਾਨ ਦੇ ਵਿੱਚ ਹੀ ਇਹੋ ਜਿਹੀ ਘਟਨਾ ਘਟ ਜਾਂਦੀ ਹੈ, ਬਹੁਤ ਹੀ ਬੁਰੀ ਗੱਲ ਹੈ। ਮੈਂ ਇਸ ਦੇ ਵਿੱਚ ਦੋਸ਼ੀ ਸ਼੍ਰੋਮਣੀ ਕਮੇਟੀ ਨੂੰ ਹੀ ਮੰਨਾਂਗਾ। ਉਹ ਚੱਲ ਚਾਹੇ ਉਸ ਨੂੰ ਕਿਸੇ ਸਾਜ਼ਿਸ਼ ਦੇ ਤਹਿਤ ਭੇਜਿਆ ਗਿਆ ਹੋਵੇ ਜਾਂ ਉਹ ਆਪਣੇ ਆਪ ਆਈ ਹੋਈ ਗਲਤੀ ਨਾਲ ਕੀਤੀ ਹੋਵੇ, ਕਿਵੇਂ ਵੀ ਉਸਨੇ ਯੋਗਾ ਕੀਤਾ ਹੋਵੇ, ਬਹੁਤ ਹੀ ਮੰਦਭਾਗੀ ਘਟਨਾ ਹੈ। ਮੈਂ ਸਿੱਖਾਂ ਨੂੰ ਇਹੀ ਬੇਨਤੀ ਕਰੂੰਗਾ, ਪੂਰੀ ਕੌਮ ਅੱਗੇ ਇਹੀ ਬੇਨਤੀ ਕਰੂੰਗਾ ਕਿ ਕੋਸ਼ਿਸ਼ ਕਰੋ ਕਿ ਇਹੋ ਜਿਹੀ ਅੱਗੇ ਤੋਂ ਘਟਨਾ ਨਾ ਹੋਵੇ। ਜੋ ਸਾਡੀ ਸ਼੍ਰੋਮਣੀ ਕਮੇਟੀ ਇਹਦੀ ਜ਼ਿੰਮੇਦਾਰ ਹੈ, ਉਸ ਦੀ ਨਲਾਇਕੀ ਦੇ ਕਾਰਨ, ਸ਼੍ਰੋਮਣੀ ਕਮੇਟੀ ਦੀ ਨਲਾਇਕੀ ਦੇ ਕਾਰਨ ਇਹ ਸਭ ਕੁਛ ਹੋਇਆ ਹੈ। ਅੱਗੇ ਮੈਂ ਕੁਛ ਹੋਰ ਜ਼ਿਆਦਾ ਨਹੀਂ ਬੋਲਣਾ ਚਾਹੁੰਦਾ। ਜੇ ਮੈਥੋਂ ਕੁਛ ਗਲਤ ਬੋਲਿਆ ਗਿਆ ਹੋਵੇ ਤਾਂ ਮੈਂ ਮਾਫੀ ਚਾਹੁੰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।